ਭਵਾਨੀਗੜ੍ਹ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ। ਮਾਝੀ ਪਿੰਡ ਚੋਰੀ ਦੇ ਮਾਮਲੇ 'ਚ ਥਾਰ ਗੱਡੀ ਤੇ ਹੋਰ ਸਮਾਨ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਪੁਲਿਸ ਨੇ ਚੋਰੀ ਦੇ ਵੱਡੇ ਮਾਮਲੇ ਦੀ ਗੁੱਥੀ ਸੁਲਝਾਉਂਦਿਆਂ ਚੋਰ ਗਰੋਹ ਦੇ ਦੋ ਮੈਂਬਰ ਗ੍ਰਿਫਤਾਰ ਕਰ ਲਏ। ਡੀਐਸਪੀ ਰਾਹੁਲ ਕੌਂਸਲ, ਥਾਣਾ ਮੁਖੀ ਇੰਸਪੈਕਟਰ ਅਵਤਾਰ ਸਿੰਘ ਦੀ ਅਗਵਾਈ 'ਚ ਬਣਾਈ ਗਈ ਪੁਲਿਸ ਟੀਮ ਨੇ ਕੁਝ ਦਿਨਾਂ ਵਿੱਚ ਕਾਰਵਾਈ ਕਰਦਿਆਂ ਚੋਰੀ ਦੀ ਕੀਤੀ ਥਾਰ ਗੱਡੀ ਸਮੇਤ ਤੇ ਹੋਰ ਸਮਾਨ ਬਰਾਮਦ ਕਰ ਲਿਆ। ਜਾਣਕਾਰੀ ਮੁਤਾਬਕ ਸੱਤ ਸਤੰਬਰ ਨੂੰ ਪਿੰਜ ਮਾ ਪਿੰਡ ਮਾਝੀ ਵਿਖੇ ਇੱਕ ਘਰ 'ਚ ਥਾਰ ਗੱਡੀ ਤੇ ਗਹਿਣੇ ਹੋਰ ਸਮਾਨ ਚੋਰੀ ਦੀ ਸੂਚਨਾ ਮਿਲੀ ਸੀ। ਇਸ ਉਪਰੰਤ inspector Damandeep, head constable Gurjinder Singh, ਮੁੱਖ ਮੁਨਸ਼ੀ ਜਗਸੀਰ ਸਿੰਘ, I T cell ਦੇ ਅਸ਼ਵਨੀ ਕੁਮਾਰ ਨੂੰ ਟੀਮ 'ਚ ਸ਼ਾਮਲ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਕੈਮਰਿਆਂ ਦੀ ਫੁਟੇਜ ਤੇ ਹੋਰ ਤਕਨੀਕੀ ਸਬੂਤਾਂ ਦੇ ਆਧਾਰ ਤੇ ਪੁਲਿਸ ਨੇ ਬਿੱਕਰ ਸਿੰਘ ਉਰਫ ਵਿੱਕੀ ਵਾਸੀ ਪਿੰਡ ਮਾਝੀ, ਗੁਰਦੀਪ ਸਿੰਘ ਵਾਸੀ ਪਿੰਡ ਕੁਲਾਰਾ ਸਮਾਣਾ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਅਧਿਕਾਰੀਆਂ ਨੇ ਦੱਸਿਆ ਕਿ ਬਿੱਕਰ ਸਿੰਘ ਨੇ ਆਪਣੀ ਮਾਸੀ ਦੇ ਲੜਕੇ ਗੁਰਦੀਪ ਸਿੰਘ ਨਾਲ ਮਿਲ ਕੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਉਸ ਨੂੰ ਪਤਾ ਲੱਗਿਆ ਇਕੱਲੀ ਘਰ ਵਿੱਚ ਰਹਿਣ ਵਾਲੀ ਬਜ਼ੁਰਗ ਔਰਤ ਬਾਹਰ ਗਈ ਹੋਈ ਸੀ। ਇਸ ਦੌਰਾਨ ਪੁਲਿਸ ਵੱਲੋਂ ਚੋਰੀ ਕੀਤੀ ਥਾਰ ਗੱਡੀ ਨੇੜੇ ਦਿਰਬਾ ਦਿੜਬਾ ਦੇ ਇੱਕ ਗੁਰੂ ਘਰ ਦੇ ਪਾਰਕਿੰਗ ਵਿੱਚੋਂ ਬਰਾਮਦ ਕੀਤੀ ਗਈ। ਇਸ ਤੋਂ ਇਲਾਵਾ ਸੂ ਗਹਿਣੇ ਤੇ ਆ ਹੋਰ ਵੀ ਸਮਾਨ ਬਰਾਮਦ ਕਰ ਲਿਆ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਦੇਖੋ ਜੀ, ਇਸ ਸੰਬੰਧ ਦੇ ਵਿੱਚ ਸਾਡੇ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਬੜੇ ਸਖਤ ਨਿਰਦੇਸ਼ ਨੇ ਕਿ ਤੇ ਸਾਡੇ ਡੀਐਸਪੀ ਸਾਹਿਬ ਦੀ ਅ, ਭਵਾਨੀਗੜ੍ਹ ਦੀ ਰਹਿਨੁਮਾਈ ਹੇਠ ਅਸੀਂ ਇੱਕ ਮਿਤੀ ਅ, ਕੁਝ ਦਿਨ ਪਹਿਲਾਂ ਸਾਡੇ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਇੱਕ ਚੋ ਮਾਝੀ ਪਿੰਡ ਦੇ ਵਿੱਚ ਚੋਰੀ ਹੋਈ ਸੀ, ਜਿੱਥੇ ਇੱਕ ਇੱਕ ਥਾਰ ਗੱਡੀ ਅਤੇ ਕੁਝ ਉਹਨਾਂ ਦੇ ਘਰ ਦਾ ਘਰੇਲੂ ਸਮਾਨ ਚੋਰੀ ਕਰਕੇ ਲੈ ਗਏ ਸੀਗੇ ਤੇ ਕੁਝ ਉਹਨਾਂ ਦੇ ਉਸ ਵਕਤ ਗੋਲਡ ਲਿਖਿਆ ਸੀ। ਪਰ ਜਿਹੜਾ ਜਦੋਂ ਅਸੀਂ ਹੁਣ ਚੋਰ ਫੜੇ ਗਏ ਨੇ, ਜਿਨ੍ਹਾਂ ਤੋਂ ਅਸੀਂ ਥਾਰ ਗੱਡੀ ਵੀ ਰਿਕਵਰ ਕਰਾ ਲਈ ਤੇ ਜਿਹੜਾ ਜਿਹੜਾ ਗੋਲਡ ਦੱਸਦੇ ਸੀ ਉਹ ਉਸ ਜਿਹੜਾ ਹੈਗਾ ਸੀ ਸਾਰਾ ਆਰਟੀਫਿਸ਼ਲ ਹੈਗਾ ਸੀਗਾ। ਕੁਛ ਉਹਨਾਂ ਦੀ ਐਲ ਸੀ ਡੀ ਤੇ ਮਾਈਕ੍ਰੋਵੇਵ ਪ੍ਰੈਸ, ਕੁਛ ਅਣਸਿੱਤੇ ਜਿਹੜੇ ਗੋ- ਆਪਣੇ ਸੂਟ ਵਗੈਰਾ ਹੈਗੇ ਸੀਗੇ ਬਰੀ ਦੇ, ਉਹਦੀ ਮੈਰਿਜ ਹੋਈ ਸੀ ਤਾਜੀ ਮੁੰਡੇ ਦੀ, ਉਹ ਵੀ ਅਸੀਂ ਨੇ ਇਹਨਾਂ ਤੋਂ ਰਿਕਵਰ ਕਰਵਾ ਲਏ। ਜਿਹੜੇ ਇਹਦੇ ਵਿੱਚ ਬਿੱਕਰ ਸਿੰਘ ਹੈਗਾ ਜਿਹੜਾ ਵਿੱਕੀ, ਇਹ ਪ- ਪਿੰਡ ਇੱਥੇ ਜੈਬ ਸਿੰਘ ਪੁੱਤਰ ਮਾਝੀ, ਇਹ ਮਾਝੀ ਦਾ ਰਹਿਣ ਵਾਲਾ। ਇਹਦੇ ਨਾਲ ਜਿਹੜਾ ਗੁਰਦੀਪ ਸਿੰਘ ਹੈ, ਇਹਦੇ ਮਾਮੇ ਦਾ ਮੁੰਡਾ ਹੈਗਾ, ਇਹ ਪਿੰਡ ਕਲਾਰਾਂ ਦਾ ਰਹਿਣ ਵਾਲਾ, ਜ਼ਿਲ੍ਹਾ ਪਟਿਆਲੇ ਦਾ, ਆਪਣੇ ਤਾਂ ਥਾਣਾ ਸਮਾਣਾ ਸਦਰ ਦਾ ਰਹਿਣ ਵਾਲਾ।
ਸਰ, ਕੰਮ ਕੀ ਕਰਦੇ ਨੇ ਜੀ?
ਕੰਮ ਜਿਹੜਾ ਹੈਗਾ ਵਿੱਕੀ ਹੈ ਜਿਹੜਾ, ਇਹ ਫੋਟੋਗ੍ਰਾਫੀ ਦਾ ਕੰਮ ਕਰਦਾ। ਇਹਨੇ ਇੱਥੇ ਦੁਕਾਨ ਖੋਲ੍ਹੀ ਹੋਈ ਹੈ ਪਿੰਡ ਦੇ ਵਿੱਚ ਵੀ, ਵਿਆਹ ਸ਼ਾਦੀਆਂ ਦੀਆਂ ਫੋਟੋ ਸਟੂਡੀਓ ਦਾ ਇਹ ਕੰਮ ਕਰਦਾ ਤੇ ਇਹਨੇ ਗੱਡੀਆਂ ਵਗੈਰਾ, ਇੱਕ ਦੋ ਗੱਡੀ ਵੀ ਜਿਹੜੀ ਹੈਗੀ ਆ ਸਕੂਲਾਂ ਦੇ ਵਿੱਚ ਵੀ ਜਿਹੜੀਆਂ ਹੈਗੀਆਂ ਪਾਈਆਂ ਹੋਈਆਂ ਨੇਗੀਆਂ।
ਦੂਸਰਾ ਕੀ ਕੰਮ ਕਰਦਾ ਜੀ?
ਦੂਸਰਾ ਜਿਹੜੇ ਉਹ ਵੀ ਇਹਦੇ ਨਾਲ ਹੀ ਅ, ਲੱਗਿਆ ਹੋਇਆ ਤੇ ਵਿਆਹ ਸ਼ਾਦੀਆਂ ਦੇ ਵਿੱਚ ਕੈਮਰੇ ਵਗੈਰਾ ਨਾਲ ਚੱਕ ਕੇ ਜਿਹੜੇ ਹੈਗੇ ਜਾਣ ਜਾਣ ਵਾਲੇ ਹੁੰਦੇ ਨੇਗੇ, ਉਹ ਵੀ ਇਸੇ ਇਹ ਨਾਲ ਹੀ ਜਾਂਦਾ ਹੈ।
ਇਹਨਾਂ ਦੋਨਾਂ ਨੇ ਵਾਰਦਾਤ ਕੀਤੀ ਹੈ ਜੀ?
ਇਹ ਕਿੰਨੇ ਫੜੇ ਗਏ ਜੀ ਫਿਰ?
ਹਾਂਜੀ, ਇਹਨਾਂ ਦੋਨਾਂ ਨੇ ਰਲ ਕੇ ਇਕੱਠਿਆਂ ਨੇ, ਠੀਕ ਹੈ ਨਾ, ਵਾਰਦਾਤ ਕੀਤੀ ਹੈ ਇਹ।
ਇਹਨਾਂ ਦੋਨਾਂ ਨੇ ਵਾਰਦਾਤ? ਪਰਿਵਾਰ ਵੱਲੋਂ ਤਿੰਨ ਬੰਦੇ ਦੱਸਿਆ ਜਾ ਰਿਹਾ ਵੀ ਤਿੰਨ ਬੰਦਿਆਂ ਨੇ ਵਾਰਦਾਤ ਕੀਤੀ ਹੈ।
ਨਹੀਂ, ਪਰ ਹਾਲੇ ਜਾਂ ਹਾਲ ਤੱਕ ਦੀ ਸਾਡੀ ਇੰਟਰੋਗੇਸ਼ਨ ਦੇ ਹਾਲ ਤੱਕ ਦੀ ਜਿਹੜੀ ਪੁੱਛਗਿੱਛ ਦੇ ਆਧਾਰ ਤੇ ਜਿਹੜੇ ਹੈਗੇ ਦੋਵੇਂ ਬੰਦੇ ਹਾਲ ਤੱਕ ਆਏ ਨੇਗੇ।
ਹਾਂਜੀ।
ਤੀਜੇ ਬੰਦੇ ਹਾਲੇ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਨੇ। ਬਾਕੀ ਰਹੀ ਸਾਡੀ ਤਫਤੀਸ਼ ਆ ਜਿਹੜੀ ਹੈਗੀ ਉਹ ਚੱਲ ਰਹੀ ਹੈ।
ਸਰ, ਇਹ ਕਿੰਨੀ ਤਰੀਕ ਦੀ ਘਟਨਾ ਹੈਗੀ ਹੈ ਤੇ ਕਿੰਨੇ ਟਾਈਮ ਦੇ ਵਿੱਚ ਪੁਲਿਸ ਨੇ ਰਿਕਵਰੀ ਕੀਤੀ ਹੈਗੀ ਹੈ?
ਦੇਖੋ, ਇਹ ਘਟਨਾ ਹੈਗੀ ਆ ਜੀ ਅ, ਤਰੀਕ ਦੀ ਸੱਤ ਨੌ ਦੀ ਘਟਨਾ ਹੈਗੀ ਆ।
ਜੀ।
ਤੇ ਅਸੀਂ ਅ, ਠੀਕ ਹੈ, ਤਿੰਨ ਦਿਨਾਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਇਹ ਸਾਰੀ ਵਾਰਦਾਤ ਨੂੰ ਅਸੀਂ ਰਿਕਵਰ ਕਰਾ ਕੇ, ਠੀਕ ਆ, ਰਿਕਵਰੀ ਕਰਵਾ ਲਈ ਇਹਨਾਂ ਪਾਸੋਂ। ਗੱਲ ਸਹੀ ਆ, ਠੀਕ ਹੈ ਜੀ। ਇਹ ਕਹਿੰਦਾ ਜਿਹੜੇ ਲ- ਇਹ ਸੀਗੇ ਵੀ ਇਹ ਪਿੰਡ ਦੇ ਰਹਿਣ ਵਾਲੇ ਸੀ, ਇੱਕ ਦੂਜੇ ਦਾ ਜਾਣਦੇ ਸੀ ਵੀ ਇਹ ਮੁੰਡਾ ਤੇ ਜਿਹੜੀ ਇਹਨਾਂ ਦੀ ਵਹੁਟੀ ਸੀਗੀ, ਇਹ ਕੈਨੇਡਾ ਦੇ ਵਿੱਚ ਸੈਟਲ ਸੀਗੇ, ਉੱਥੇ ਗਏ ਸੀਗੇ ਤੇ ਮਦਰ ਸੀ ਜਿਹੜੀ ਹੈਗੀ ਸੀਗੀ ਉਹ ਆਪਣੇ ਪੇਕੇ ਘਰ ਗਈ ਹੋਈ ਸੀਗੀ। ਇਸ ਕਰਕੇ ਜਿਹੜਾ ਘਰ ਨੂੰ ਤਾਲੇ ਲੱਗੇ ਹੋਏ ਸੀ। ਕੀ ਵਗੈਰਾ ਇਹ ਆ ਵੀ ਉੱਥੋਂ ਦੀ ਜਿਹੜੀ ਹੈਗੀ ਆ ਗਲੀ ਇਹ ਹੈਗੀ ਆ, ਆਮ ਚੱਲਦੀ ਆ ਉਹ। ਇਸ ਕਰਕੇ ਪਹਿਲਾਂ ਵੀ ਇਹਨਾਂ ਦਾ ਕਹਿੰਦਾ ਜਿਹੜਾ ਇਹਨਾਂ ਦੀ ਇੰਟਰੋਗੇਸ਼ਨ ਦੇ ਦੌਰਾਨ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੀ ਹੈਗੀ ਇਹਨਾਂ ਦੀ ਪਹਿਲਾਂ ਕੁਝ ਟਾਈਮ ਪਹਿਲਾਂ ਇਹਨਾਂ ਦੀ ਗੱਡੀ ਖੜਾਉਣ ਪਿੱਛੇ ਆਪ 'ਚ ਕੋਈ ਤਕਰਾਰਬਾਜ਼ੀ ਆਈ ਸੀ। ਉਸ ਗੱਲ ਦੀ ਵੀ ਇਹਨਾਂ ਨੇ ਖਿਝ ਰੱਖੀ ਇਸ ਗੱਲ ਦੇ ਵਿੱਚ ਵੀ, ਠੀਕ ਹੈ। ਕੋਈ ਵੀ ਚੀਜ਼ ਹਾਲੇ ਤੱਕ ਵਿਕੀ ਨਹੀਂ ਸੀ। ਵੈਸੇ ਵੇਚਣ ਵਾਸਤੇ ਜਿਹੜਾ ਗੋਲਡ ਨੂੰ ਇਹ ਲੈ ਕੇ ਗਏ ਸੀਗੇ ਸੁਨਿਆਰੇ ਕੋਲੋਂ, ਕਿਸੇ ਕੋਲੇ ਚੈੱਕ ਕਰਵਾਇਆ ਸੀ, ਪਰ ਉਹ ਜਦੋਂ ਉਹਨੇ ਦੱਸਿਆ ਵੀ ਇਹ ਆਰਟੀਫਿਸ਼ੀਅਲ ਆ, ਇਹਨਾਂ ਨੇ ਉਹੀ ਸਮਾਨ ਸਾਰਾ ਇੱਦਾਂ ਇਕੱਠਾ ਕਰਕੇ ਟੇਚੀ 'ਚ ਪਾ ਕੇ, ਠੀਕ ਹੈ, ਹਲੇ ਸਾਂਭਿਆ ਹੋਇਆ ਸੀਗਾ, ਠੀਕ ਹੈ। ਇੰਨੇ
ਇਹਨਾਂ ਦੋਵਾਂ ਦਾ ਕੋਈ ਪਿਛੋਕੜ ਮਤਲਬ ਪਿਛਲਾ ਕਿਸ ਤਰ੍ਹਾਂ ਦਾ ਜੀ?
ਦੇਖੋ, ਜਿਹੜਾ ਪਿਛੋਕੜ ਜੋ ਹਲੇ ਸਾਡੀ ਇਸ ਸੰਬੰਧੀ ਇੰਟਰੋਗੇਸ਼ਨ ਚੱਲ ਰਹੀ ਹੈ ਜੀ, ਠੀਕ ਹੈ, ਤਫਤੀਸ਼ ਚੱਲ ਰਹੀ ਆ। ਜਿਹੜਾ ਵਿੱਕੀ ਜਿਹੜਾ ਹੈਗਾ, ਇਹਦਾ ਪਿਛੋਕੜ ਜੋ ਵੀ ਹੈਗਾ, ਪਿੱਛੋਂ ਤੋਂ ਪਹਿਲਾਂ ਤੋਂ ਵੀ ਇਹਦੇ ਖਿਲਾਫ ਛੋਟੀ ਮੋਟੀਆਂ ਜਿਹੜੀਆਂ ਕੰਪਲੇਂਟਾਂ ਦੱਸਦੇ ਨੇ ਵੀ ਆਉਂਦੀਆਂ ਹੋਈ ਆਈ ਹੋਈ ਹੈ ਪਹਿਲਾਂ। ਬਿਲਕੁਲ ਜੀ, ਉਹ ਵੀ ਜਿਹੜੀ ਹੈਗੀ ਇਹਨਾਂ ਨੇ ਕਹਿੰਦਾ ਥਾਰ ਗੱਡੀ ਨੂੰ ਵੀ ਲੁਕੋ ਕੇ ਕਿਸੇ ਗੁਰੂ ਘਰ ਦੇ ਵਿੱਚ ਖੜਾਇਆ ਹੋਇਆ ਸੀ ਤੇ ਉਹ ਆਪਣੇ ਥਾਣੇ ਦੇ ਏਰੀਏ ਤੋਂ ਬਾਹਰ ਖੜਾਇਆ ਹੋਇਆ ਸੀਗਾ। ਉਸ ਕਰਕੇ ਜਿਹੜੀ ਹੈਗੀ ਉਹ ਰਿਕ- ਗੱਡੀ ਵੀ ਅਸੀਂ ਰਿਕਵਰ ਕਰਾ ਲਈ।
ਇੱਕ ਕੋਆਪਰੇਟਿਵ ਸੁਸਾਇਟੀ ਗਹਿਲਾਂ ਚੋਰੀ ਹੋਈ ਸੀ, ਉਹਦਾ ਵੀ ਇਹਦੇ ਨਾਲ ਜੁੜਦਾ ਜੀ ਕਨੈਕਸ਼ਨ?
ਬਿਲਕੁਲ, ਉਸ ਸੰਬੰਧੀ ਜਿਹੜਾ ਹੈਗਾ ਇਹਨਾਂ ਦੀ ਇੰਟਰੋਗੇਸ਼ਨ 'ਚ ਕੁਛ ਗੱਲ ਆਈ ਆ, ਉਹ ਵੀ ਇਹਨਾਂ ਦੇ ਐਂਗਲ ਇਹਨਾਂ ਦਾ ਜਿਹੜਾ ਵਿੱਕੀ ਜਿਹੜਾ ਹੈਗਾ ਜਿਹੜਾ ਹੈਗਾ ਉਹਦੇ ਨਾਲ ਇਹਦੇ ਨਾਲ ਜੁੜਦਾ। ਬਾਕੀ ਸਾਡੀ ਹਲੇ ਤਫਤੀਸ਼ ਹੈ ਇਸ ਸੰਬੰਧੀ ਜਾਰੀ ਹੈ।
ਸਰ, ਚੋਰੀ ਜਿਵੇਂ ਚੋਰੀ ਕਰ ਰਿਹਾ ਹੈ, ਘਰ ਤੋਂ ਕੋਈ ਪਰੇਸ਼ਾਨੀ ਹੈ ਇਹਨੂੰ ਜਾਂ ਮਤਲਬ ਕਿ ਇਹਦਾ ਇੱਕ ਸ਼ੌਂਕ ਬਣ ਚੁੱਕਿਆ ਚੋਰੀ ਕਰਨਾ?
ਦੇਖੋ, ਜੋ ਘਰ ਵਾਲੀ ਗੱਲ ਜਿਹੜੀ ਲੱਗਦੀ ਆ ਵੀ ਇਹ ਦੱਸਦੇ ਨੇ ਪੈਂਤੀ ਚਾਲੀ ਵਿੱਘੇ ਜ਼ਮੀਨ ਹੈਗੀ ਹੈ ਇਹਦੇ ਕੋਲੇ, ਗੱਡੀਆਂ ਹੈ, ਬ- ਬੱਸਾਂ ਵਗੈਰਾ ਪਾਈ ਹੋਈ ਆ ਤੇ ਗੱਡੀ ਵਗੈਰਾ ਸਕੂਲਾਂ ਦੇ ਵਿੱਚ ਪਾਈਆਂ ਹੋਈਆਂ ਨੇਗੀਆਂ। ਆਹ ਫੋਟੋਗ੍ਰਾਫਰੀ ਦਾ ਕੰਮ ਕਰ ਵਧੀਆ ਦਾ ਫੈਸ਼ਨ ਚੱਲਦਾ ਜਿਹੜਾ ਹੈਗਾ। ਦੇਖੋ, ਇਹੋ ਜਿਹੀ ਤਾਂ ਮਜਬੂਰੀ ਵਾਲੀ ਤਾਂ ਕੋਈ ਗੱਲ ਨਹੀਂ ਕਹਿ ਵੀ ਇਸ ਦਾ ਇੱਕ ਕਹਿੰਦਾ ਇਹਨੇ ਬਸ ਜਿਵੇਂ ਕਹਿੰਦੇ ਨੇ ਜਾਣ ਬੁੱਝ ਕੇ ਵਾਲੀ ਜੋ ਵੀ ਹੈਗਾ ਇਹਨੇ ਕੰਮ ਕੀਤਾ ਹੋਇਆ ਸ- ਸੂਝਵਾਨ ਨਾਲ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਨੂੰ ਕੋਈ ਮਜ- ਹੋ ਸਕਦੀ ਆ। ਬਾਕੀ ਰਹੀ ਗੱਲ ਹਲੇ ਇਹ ਲੋਕਾਂ ਦੇ ਰਾਤੋਂ ਰਾਤ ਅਮੀਰ ਹੋਣ ਦੇ ਲੋਕਾਂ ਦੇ ਉਹ ਹੁੰਦੇ ਨੇਗੇ, ਠੀਕ ਹੈ, ਵੀ ਅਸੀਂ ਅਮੀਰ ਹੋ ਜਾਈਏ, ਇਸ ਕਰਕੇ ਉਹ ਇਹਨੇ ਜਿਹੜੀ ਹੈਗੀ ਇਹ ਚੋਰੀ ਕੀ ਕਰਕੇ। ਦੇਖੋ, ਇਸ ਸੰਬੰਧੀ ਹਲੇ ਰਿਕਾਰਡ ਖੰਗਾਲ ਕੇ ਚੈੱਕ ਕਰ ਲਾਂਗੇ ਵੀ ਜੇ ਕੋਈ, ਮੈਨੂੰ ਹਲੇ ਫਿਲਹਾਲ ਇਹਦੇ ਬਾਰੇ ਨਹੀਂ ਪਤਾ ਪਹਿਲਾਂ।